ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ ਤੇ ਆਪਾਂ ਵੀ ਠੀਕ ਠਾਕ ਵਧੀਆ ਵਾਂ। ਤੇ ਇਹ ਹੈਗੀ ਆ ਸੰਡੇ ਦੀ ਵੀਡੀਓ ਸ਼ਾਮ ਦੀ, ਮਤਲਬ 6:30, 7 ਵਜੇ ਦਾ ਟਾਈਮ ਸੀ। ਤੇ ਇੱਥੇ ਜਾਣਾ ਬੱਚਿਆਂ ਨੇ ਸੋਮਵਾਰ ਨੂੰ ਸਕੂਲ, ਫਸਟ ਡੇ ਛੁੱਟੀਆਂ ਤੋਂ ਬਾਅਦ। ਇੱਕ ਹਫ਼ਤਾ ਪੂਰਾ ਇਹਨਾਂ ਦੀਆਂ ਛੁੱਟੀਆਂ ਹੋਈਆਂ। ਤੇ ਇੱਥੇ ਮੈਂ ਹੁਣ ਫਤਿਹ ਦੀਆਂ ਨਾ ਨਵੀਆਂ ਕਾਪੀਆਂ ਲੱਗਣੀਆਂ, ਮਤਲਬ ਕਿ ਨਵੀਂ ਕਾਪੀ ਵਗੈਰਾ ਲੱਗਣੀ ਹੁਣ ਫਤਿਹ ਦੀ, ਮਤਲਬ ਕਿ ਉਹ ਭਰ ਗਈਆਂ ਬੱਚਿਆਂ ਨੇ ਪਾੜ ਪੂੜ ਲਈਆਂ ਤੇ ਮੈਡਮ ਕਹਿੰਦੇ ਕਿ ਨਿਊ ਕਾਪੀ ਦੇ ਕੇ ਭੇਜਣਾ ਸਵੇਰੇ ਮੰਡੇ ਨੂੰ ਫਤਿਹ ਨੂੰ। ਤੇ ਇੱਥੇ ਮੈਂ ਫਤਿਹ ਦੀਆਂ ਕਾਪੀਆਂ ਤੇ ਡਈ ਸੀਗੀ ਕਵਰ ਚੜਾਉਣ ਤੇ ਮਨਮੀਤ ਨੇ ਵੀ ਦੋ ਕੁ ਕਾਪੀਆਂ ਲਾਈਆਂ ਨਵੀਆਂ। ਤੇ ਫਤਿਹ ਦੀਆਂ ਕਾਪੀਆਂ ਤੇ ਕਵਰ ਚੜਾ ਕੇ ਤੇ ਮੈਡਮਾਂ ਦੇ ਨੇਮ ਵਗੈਰਾ ਸਾਰਾ ਕੁਛ ਲਿਖ ਕੇ ਤੇ ਫਿਰ ਭੇਜਿਓ। ਤੇ ਇੱਥੇ ਮੈਂ ਨਾ ਮਨਮੀਤ ਨੂੰ ਕਿਹਾ ਪੈੱਨ ਫੜ ਕੇ ਲਿਆ, ਤੇ ਪੈੱਨ ਪਰ ਲੱਭਾ ਨਹੀਂ ਕੋਈ ਵੀ। ਜਦੋਂ ਹੁੰਦਾ ਮਨਮੀਤ ਹੋਣੀ ਨਾ ਸਾਰਾ ਮਤਲਬ ਕਿ ਖਰਾਬ ਕਰ ਦਿੰਦੇ ਆ ਲਿਖ ਲੁਖ ਕੇ। ਤੇ ਮੈਂ ਉਸ ਤਰ੍ਹਾਂ ਇਹਦੇ ਪਾਪਾ ਨੂੰ ਫੋਨ ਕੀਤਾ, ਮੈਂ ਪੈੱਨ ਜ਼ਰੂਰ ਲੈ ਕੇ ਆਇਓ ਇੱਕ, ਕਿ ਮਤਲਬ ਆਪਣਾ ਵਰਤ ਲਏ ਤੇ ਮੁੜ ਕੇ ਰੱਖ ਲਏ ਪੈੱਨ। ਬੱਚੇ ਛੱਡਦੇ ਨਹੀਂ, ਵੇਖ ਲੈਣ ਚੀਜ਼ ਸਹੀ ਨਾ, ਜਦੋਂ ਚੀਜ਼ ਦੀ ਲੋੜ ਹੋਵੇ ਨਾ ਉਦੋਂ ਚੀਜ਼ ਨਹੀਂ ਲੱਭਣੀ ਵੀ। ਤੇ ਇੱਥੇ ਅਸੀਂ ਅੱਜ ਮਤਲਬ ਸ਼ਾਮੀ ਸਿਰ ਸੁਰ ਵਾਹ ਕੇ ਵਾਹਵਾ ਟਾਈਮ ਪਹਿਲਾਂ ਸਵੇਰੇ ਰਸੋਈ ਸਾਫ਼ ਕੀਤੀ, ਉਸ ਤੋਂ ਬਾਅਦ ਅਸੀਂ ਮਤਲਬ ਗੁਰਦੁਆਰਾ ਸਾਹਿਬ ਜਾਣਾ ਸੀਗਾ ਤੇ ਫਤਿਹ ਦਾ ਸਿਰ ਸੁਰ ਵਾਹ ਕੇ ਆਪਣਾ ਫਿਰ ਅਸੀਂ ਗੁਰਦੁਆਰਾ ਸਾਹਿਬ ਚੱਲ ਕਹਿੰਦੇ ਕਿ ਮੰਮਾ ਮੈਂ ਕਵਰ ਚੜਾਉਣੇ, ਮੈਂ ਚੜਾਉਣੇ। ਤੇ ਮੈਂ ਇਹਨੂੰ ਕਹਿੰਦੀ ਚੱਲ ਆ ਜਾ, ਆਪਾਂ ਦੋਵੇਂ ਹੀ ਚੜਾਉਣੇ ਆ। ਤੇ ਮੇਰੇ ਕਵਰ ਦੇ ਵਿੱਚ ਮਤਲਬ ਕਿ ਮਤਲਬ ਹਾਂ ਇਹਨੇ ਕਵਰ ਖਰਾਬ ਕਰ ਦੇਣਾ ਤੇ ਉੱਪਰ ਚੇਪੀ ਜਿਹੀ ਲੱਗੀ ਸੀ ਕਵਰ 'ਤੇ, ਤੇ ਉਹ ਲਾਉਂਦਾ। ਮੈਂ ਚੱਲ ਤੂੰ ਇੱਧਰੋਂ ਲਾ ਤੇ ਮੈਂ ਇੱਧਰੋਂ ਲਾਉਣੀ, ਇਸ ਤਰ੍ਹਾਂ ਆਰੇ ਉਰੇ ਲਾਇਆ। ਮੈਂ ਜੇ ਮੈਨੂੰ ਇਕੱਲੇ ਨੂੰ ਫੜਾਈ ਨਾ ਤੇ ਇਹਨੇ ਕਵਰ ਜਿਹੜਾ ਪਾੜ ਦੇਣਾ ਵਾ। ਹੈਗਾ ਸੀਗਾ ਕਿ ਕਾਪੀਆਂ ਨਵੀਆਂ ਭੇਜਣੀਆਂ, ਬਟ ਟਾਈਮ ਹੀ ਨਹੀਂ ਲੱਗਾ, ਸਾਰਾ ਦਿਨ ਅੱਜ ਇਸ ਤਰ੍ਹਾਂ ਹੀ ਲੰਘ ਗਿਆ ਵਾ। ਤੇ ਇੱਥੇ ਮਤਲਬ ਸ਼ਾਮਾਂ ਜਿਹਨਾਂ ਦਾ ਟਾਈਮ ਵਾ, 7 ਕੁ ਦਾ ਟਾਈਮ ਆ, 6:30, 7 ਦਾ, ਉਦੋਂ ਆਪਾਂ ਡਏ ਸੀਗੇ ਬੱਚਿਆਂ ਦੇ ਕਵਰ ਚੜਾਉਣ। ਵੀਡੀਓ ਹੈਗੀ ਆ ਜੀ ਮੰਡੇ ਦੀ। ਤੇ ਇੱਥੇ ਬੱਚੇ ਮੈਂ ਕਰਤੇ ਸੀਗੇ ਤਿਆਰ ਦੋਵੇਂ, ਮਨਮੀਤ ਵੀ ਹੋ ਗਈ, ਫਤਿਹ ਵੀ ਹੋ ਗਿਆ ਵਾ। ਤੇ ਫਤਿਹ ਨੂੰ ਪਾਉਣ ਡਈ ਆ ਸ਼ੂਜ਼, ਸੌਕਸ ਪਾ ਕੇ ਸ਼ੂ ਪਾਉਣੇ ਆ। ਤੇ ਫਤਿਹ ਨਾ ਮਤਲਬ ਉੱਠਿਆ ਬੜੀ ਲੇਟ, ਸਵੇਰੇ ਉੱਠਣ ਦੇ ਹੀ ਇਹਨੇ ਕਿੰਨਾ ਟਾਈਮ ਲਾਤਾ ਤੇ ਅੜੀ ਜਿਹੀ ਕਰਦਾ ਸੀ ਕਿ ਮੈਂ ਨਹੀਂ ਜਾਣਾ ਮੰਮਾ, ਮੈਂ ਨਹੀਂ ਜਾਣਾ, ਕਿਉਂਕਿ ਮਹੀਨਾ ਡੇਢ ਮਹੀਨਾ ਹੋ ਗਿਆ ਬੱਚੇ ਘਰੇ ਆ ਤੇ ਥੋੜ੍ਹਾ ਜਿਹਾ ਅੜਦਾ ਸੀਗਾ, ਮਤਲਬ ਕਿ ਕਹਿੰਦਾ ਸੀ ਮੈਂ ਨਹੀਂ ਜਾਣਾ। ਤੇ ਪਰ ਘੱਲਿਆ ਆਪਾਂ ਕਿ ਮੈਂ ਅੱਜ ਤੇ ਜਾਣਾ ਹੀ ਜਾਣਾ। ਬੱਚੇ ਕਹਿੰਦੇ ਸਕੂਲ ਚਾਲੂ ਜਿਸ ਤਰ੍ਹਾਂ ਹੈ ਨਾ ਕਿ ਬੱਚੇ ਟਾਈਮ ਨਾਲ ਤੋਰ ਕੇ, ਨਹੀਂ ਤੇ ਬੜਾ ਛੁੱਟੀਆਂ ਦੇ ਵਿੱਚ ਕੰਮ ਜਿਹਾ ਬੜਾ ਖਰਾਬ ਹੁੰਦਾ ਵਾ ਕਿ ਕੋਈ ਟਾਈਮ ਟੇਬਲ ਜਿਹਾ ਨਹੀਂ ਕੰਮ ਦਾ ਵੀ, ਜਦੋਂ ਦਿਲ ਕਰ ਲਓ ਉੱਠ ਲਓ, ਜਦੋਂ ਜੀਅ ਕਰ ਜੋ ਸੌਂ ਜਾਓ, ਇਸ ਤਰ੍ਹਾਂ ਮਤਲਬ ਕੋਈ ਟਾਈਮ ਟੇਬਲ ਨਹੀਂ ਸੀ। ਤੇ ਇੱਥੇ ਫਤਿਹ ਸ਼ਾਇਦ ਹੈਲੋ ਹਾਈ ਕਰਨ ਦਿਆ, ਕੁਛ ਕਰਨ ਦਿਆ ਸੀਗਾ। ਤੇ ਇਹਦੇ ਨਾ ਸ਼ੂ ਥੋੜ੍ਹੇ ਜਿਹੇ ਨਾ ਤੰਗ ਹੋ ਗਏ, ਮੈਨੂੰ ਲੱਗਦਾ ਕਿ ਥੋੜ੍ਹੇ ਤੰਗ ਹੋ ਗਏ ਆ। ਤੇ ਉਹ ਮੈਂ ਤੇ ਝਾੜ ਕੇ ਪਾਉਂਦੀ, ਉਸ ਤਰ੍ਹਾਂ ਮੈਂ ਧੋ ਧੂ ਕੇ ਰੱਖੇ ਸੀ ਪੋਲੀਥੀਨ 'ਚ ਪਾ ਕੇ, ਕਿ ਛੁੱਟੀਆਂ ਤੋਂ ਪਹਿਲਾਂ, ਮਤਲਬ ਜਦੋਂ ਛੁੱਟੀਆਂ ਹੋਈਆਂ ਇਹਨਾਂ ਨੂੰ, ਕਿ ਛੁੱਟੀਆਂ ਛੁੱਟੀਆਂ 'ਚ ਸਾਂਭੇ ਸੀ। ਮੈਂ ਕਿਹਾ ਐਵੇਂ ਘੱਟਾ ਮਿੱਟੀ ਦੇ ਨਾਲੇ ਕੋਈ ਚੀਜ਼ ਨਾ ਵੜ ਜੇ, ਬਟ ਫਿਰ ਵੀ ਮੈਂ ਝਾੜ ਕੇ ਡਈ ਸੀ ਪਵਾਉਣ ਤੇ ਉਹ ਨਾ ਥੋੜ੍ਹੇ ਜਿਹੇ ਟਾਈਟ ਲੱਗਦੇ ਸੀ ਮੈਨੂੰ ਇੱਥੇ। ਬੱਚਿਆਂ ਨਾਲ ਤੇ ਚਾਅ ਮੈਨੂੰ ਵੀ ਜ਼ਿਆਦਾ, ਮੈਂ ਵੀ ਅਜੇ ਟਾਈਮ ਨਾਲ ਉੱਠ ਕੇ 5:15 ਵਜੇ ਉੱਠ ਕੇ ਤੇ ਮਤਲਬ ਸਬਜ਼ੀ ਬਣਾਈ ਸੀ ਇਹਨਾਂ ਦੇ ਟਿਫਨ 'ਚ ਪਾਉਣੀ, ਮੈਂ ਪਨੀਰ ਦੀ ਭੁਰਜੀ ਬਣਾਈ, ਆਟਾ ਗੁੰਨ੍ਹਿਆ, ਫੁਲਕੇ ਵਗਾਏ। ਮਤਲਬ ਇਹਨਾਂ ਨੂੰ ਮੈਂ 6:15 ਉਠਾਇਆ ਤੇ ਮੈਂ 5:15 ਉੱਠ ਕੇ ਆਪਣਾ ਸਾਰਾ ਇਹਨਾਂ ਦਾ ਟਿਫਨ ਵਗੈਰਾ ਸਭ ਕੁਛ ਪੈਕ ਕਰਕੇ ਰੱਖਤਾ। ਮਹਾਂ ਅੱਜ ਬੱਚੇ ਜਾਣਗੇ ਸਕੂਲ ਤੇ ਬੜੀ ਹੁੰਦਾ ਵਾ ਕਿ ਚੱਲ ਹੈ ਨਾ ਕਿ ਆਪਾਂ ਆਪਣੀ ਰੂਟੀਨ ਜਿਹੀ 'ਤੇ ਆ ਜਾਂਗੇ, ਫਟਾਫਟ ਕੰਮ ਜਿਹੇ ਨਿਬੇੜ ਲਿਆ ਕਰਾਂਗੇ, ਕਿ ਮਤਲਬ ਕੋਈ ਟਾਈਮ ਟੇਬਲ ਹੀ ਨਹੀਂ ਹੈਗਾ ਕਿਸੇ ਵੀ ਕੰਮ ਦਾ, ਕੋਈ ਟਾਈਮ ਟੇਬਲ ਨਹੀਂ ਸੀਗਾ।
ਹੈਲੋ ਗਾਇਸ, Maan Family Vlogs ਦਾ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਚੱਲੀ ਹਾਂ ਸਕੂਲ ਤੇ ਮੈਂ ਇਹ ਵਾਲ ਹੈਂਗਿੰਗ ਬਣਾਇਆ ਵਾ ਤੇ ਵਿੱਚ ਮੈਂ ਸਕ੍ਰੈਪ ਬੁੱਕ ਆ, ਉਹ 'ਚ ਮਤਲਬ।
ਲਓ ਜੀ, ਬੱਚੇ ਆਪਣੇ ਇੱਥੇ ਬਿਲਕੁਲ ਤਿਆਰ ਵਾ ਤੇ ਫਤਿਹ ਚਲਾਉਣ ਡਿਆ ਵਾ ਸਾਈਕਲ। ਇਹ ਜਾਣ ਤੋਂ ਪਹਿਲਾਂ ਇਹਨੂੰ ਸਾਈਕਲ 'ਤੇ ਆਪਣੇ 'ਤੇ ਝੂਟੇ ਲੈਣ ਡਿਆ ਸੀਗਾ। ਤੇ ਬਹੁਤ ਜ਼ਿਆਦੀ ਗਰਮੀ, ਬਹੁਤ ਜ਼ਿਆਦੀ ਗਰਮੀ ਸੀਗੀ। ਤੇ ਇੱਥੇ ਆ ਮਨਮੀਤ ਦੀ ਫਰੈਂਡ ਆ ਲਾਗੋਂ ਤੇ ਉਹ ਡਈ ਆ ਪੀਂਘ ਝੂਟਣ ਤੇ ਮਨਮੀਤ ਨੇ ਆਪਣੀ ਸਕ੍ਰੈਪ ਬੁੱਕ ਵਗੈਰਾ ਬਣਾਈ ਆ, ਮਤਲਬ ਹੋਲੀਡੇ ਹੋਮਵਰਕ ਸਾਰਾ ਕੁਛ ਕੀਤਾ ਵਾ। ਤੇ ਉਹ ਆਪਣਾ ਇਹਨੇ ਲਿਫਾਫੇ ਜਿਹੇ 'ਚ ਪਾਇਆ, ਪੋਲੀਥੀਨ 'ਚ ਅਲੱਗ। ਤੇ ਉਹਨਾਂ ਦੀ ਵਾਈਟ ਵਾ ਯੂਨੀਫਾਰਮ, ਅੱਜ ਮੰਡੇ ਨੂੰ ਮਤਲਬ ਵਾਈਟ ਪਾਉਂਦੇ ਨੇ ਸ਼ਾਇਦ ਉਹਨਾਂ ਦੇ ਦੋ ਤਿੰਨ ਵਾਰ ਮਤਲਬ ਵਾਈਟ ਹੋਣੀ ਆ। ਤੇ ਮਨਮੀਤ ਹੁਣਾਂ ਦੀ ਮਤਲਬ ਬੁੱਧਵਾਰ ਤੇ ਸ਼ਨੀਵਾਰ ਹੁੰਦੀ ਆ ਹਾਊਸ, ਬਾਕੀ ਦਿਨ ਇੱਕੋ ਜਿਹੀ ਹੁੰਦੀ ਆ। ਤੇ ਅਜੇ ਬੱਸ ਆਉਣ 'ਚ ਮਤਲਬ ਹੈਗਾ ਸੀਗਾ 5-7 ਮਿੰਟ ਦਾ ਹੈਗਾ ਸੀ ਟਾਈਮ। ਤੇ ਇੱਥੇ ਮੈਂ ਸੋਚਿਆ, ਮੈਂ ਚਲ ਮੈਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਾਂ, ਕਿੰਨੇ ਟਾਈਮ ਬਾਅਦ ਅੱਜ ਬੱਚੇ ਚੱਲੇ, ਡੇਢ ਮਹੀਨੇ ਬਾਅਦ ਸਕੂਲ ਚੱਲੇ ਆ। ਤੇ ਉੱਥੇ ਲੱਗ ਪਈ ਸੀਗੀ ਮਨਮੀਤ ਝੂਟਾ ਲੈਣ ਹੁਣ, ਤੇ ਆਪਣਾ ਪੋਲੀਥੀਨ ਜਿਹੜਾ ਉਹਨੂੰ ਫੜਾ ਤਾ ਵਾ। ਸਵੇਰੇ ਸਵੇਰੇ ਵੇਖ ਲਓ ਬੱਚਿਆਂ ਦਾ ਮਤਲਬ ਕਿ ਕਿੰਨੇ ਸੋਹਣੇ ਲੱਗਦੇ ਆ, ਟਾਈਮ ਨਾਲ ਨਹਾ ਕੇ ਤੇ ਟਾਈਮ ਨਾਲ ਤਿਆਰ ਹੋ ਕੇ, ਸਿਰ ਪੈਰ ਵਾਹ ਕੇ, ਹੈ ਨਾ। ਤੇ ਉਸ ਤਰ੍ਹਾਂ ਐਵੇਂ ਹੀ ਬੱਚਿਆਂ ਵੀ ਲੇਟ ਉੱਠਣਾ, ਆਪ ਵੀ ਲੇਟ ਉੱਠਣਾ, ਕੋਈ ਟਾਈਮ ਟੇਬਲ ਜਿਹਾ ਨਹੀਂ ਕਿਸੇ ਵੀ ਮਤਲਬ ਕੰਮ ਦਾ। ਉਸ ਤੋਂ ਬਾਅਦ ਹੈਗੀ ਆ ਜੀ ਆਪਾਂ ਮਤਲਬ ਕਿ ਬੱਚੇ ਤੋਰ ਕੇ ਤੇ ਤਿਆਰ ਨਹਾ ਧੋ ਕੇ ਤੇ ਇੱਥੇ ਲੱਗੇ ਸੀਗੇ, ਦੀਦੀ ਆ ਗਏ ਸੀਗੇ ਲਾਗੋਂ, ਮਤਲਬ ਉਹਨੇ ਸੂਟ ਕਹਿੰਦੀ ਸੀ ਕਿ ਮੇਰਾ ਕੱਟ ਕੇ ਸੀ। ਮੈਂ ਕਹਿੰਦੀ ਸੀ ਕਿ ਮੇਰਾ ਦਿਲ ਜਿਹਾ ਨਹੀਂ ਹਜੇ ਕਰਨ ਦੇ, ਕਿਉਂਕਿ ਹਜੇ ਮੈਂ ਨਾ ਸਫਾਈਆਂ ਕਰ ਕਰਕੇ ਥੱਕ ਗਈ ਹਾਂ। ਅੱਜ ਵੈਸੇ ਮੈਂ ਕੋਈ ਕੰਮ ਨਹੀਂ ਕੀਤਾ। ਤੇ ਇਹ ਹੈਗੀ ਆ ਮੰਗਲਵਾਰ ਦੀ ਸ਼ਾਇਦ ਵੀਡੀਓ, ਕਿਉਂਕਿ ਮੈਂ ਬੁੱਧਵਾਰ ਵੀ, ਸੋਮਵਾਰ ਵੀ ਉਨੀ ਕੁ ਹੀ ਬਣਾਈ ਹੈ, ਸੌਰੀ, ਹਾਂਜੀ, ਸੋਮਵਾਰ ਵੀ ਮੇਰੇ ਤੋਂ ਉਨੀ ਕੁ ਹੀ ਬਣੀ ਹੈ। ਤੇ ਇਹ ਹੈਗੀ ਆ ਮੰਗਲਵਾਰ ਦੀ। ਕੱਲ੍ਹ ਮੈਂ ਸੂਟ ਇਹਦਾ ਕਟਿੰਗ ਕੀਤਾ, ਮੇਰਾ ਦਿਲ ਜਿਹਾ ਨਹੀਂ ਕਰਨ ਦੇ, ਕਿਉਂਕਿ ਮੈਂ ਮਤਲਬ 2-3 ਦਿਨ ਹੇਠ ਤੇ ਕੰਮ ਜਦੋਂ ਜ਼ਿਆਦਾ ਕਰ ਲੈਂਦੀ, ਫਿਰ ਸਰੀਰ ਨੂੰ ਥਕਾਵਟ ਜਿਹੀ ਹੋ ਜਾਂਦੀ ਆ। ਤੇ ਇੱਥੇ ਬਸ ਇਹ ਮੇਰੇ ਖਹਿੜੇ ਜਿਹੇ ਪੈ ਗਈ, ਕਹਿੰਦੀ ਮੈਨੂੰ ਨਹੀਂ ਪਤਾ, ਮੈਨੂੰ ਸੂਟ ਸੀ ਕੇ ਦੇ, ਮਤਲਬ ਮੈਨੂੰ 2-3 ਦਿਨ ਭਾਵੇਂ ਲਾ ਕੇ ਸੀ ਕੇ ਦੇ, ਮਤਲਬ ਮੇਰਾ ਮੂਡ ਜਿਹਾ ਨਹੀਂ, ਪਰ ਮੈਂ ਕੱਟ ਲਿਆ ਵਾਗਰੂ ਆਖ ਕੇ। ਤੇ ਇੱਥੇ ਇਸ ਤੋਂ ਪਹਿਲਾਂ ਮੈਂ ਸੂਟ ਦੀ ਲਿਆ ਨਾਪ, ਨਾਪ ਲੈ ਕੇ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਕਟਿੰਗ। ਤੇ ਇਹ ਮੇਰੇ ਲਾਗੇ ਬੈਠੀ ਸੀਗੀ। ਮੈਂ ਕਿਹਾ ਜੇ ਤੂੰ ਮਤਲਬ ਮੈਂ ਵਿਹਲੀ ਹੋਈ 12:30, 1 ਵਜੇ, ਉਸ ਤੋਂ ਬਾਅਦ ਆ ਦੀਦੀ ਆ ਗਈ, ਮੈਂ ਬੁਲਾ ਲਿਆ। ਮੈਂ ਕਿਹਾ ਚੱਲ ਜੇ ਦੀਦੀ ਸੂਟ ਕੱਟਣਾ ਵਾ ਤੇ ਫਿਰ ਆ ਜਿਓ। ਤੇ ਫਿਰ ਨਾਪ ਲੈ ਕੇ ਤੇ ਦੀਦੀ ਆ ਗਏ ਸੀਗੇ ਲਾਗੇ। ਤੇ ਫਿਰ ਵੀ ਰਲ ਮਤਲਬ ਕਿ ਗੱਲਾਂ ਬਾਤਾਂ ਕਰਨ ਵਾਲਾ ਕੋਈ ਹੋਵੇ ਬੰਦਾ ਤੇ ਮਤਲਬ ਕਿ ਵਧੀਆ ਲੱਗਦਾ ਮੈਨੂੰ। ਆਪਾਂ ਨਾਪ ਨੂਪ ਸੂਟ ਦਾ ਜਿਹੜਾ ਲੈ ਲਿਆ ਸੀਗਾ ਤੇ ਇੱਥੇ ਆਪਾਂ ਲੱਗੇ ਸੀਗੇ ਸ਼ਰਟ ਲਾਹੁਣ, ਮਤਲਬ ਕਿ ਵੱਡੇ ਬਰ ਦਾ ਕੱਪੜਾ ਸੀਗਾ ਤੇ ਸਾਈਡ ਤੋਂ ਮੈਂ ਕਿਹਾ ਦੀਦੀ ਪੌਂਚਾ ਪੈ ਜਾਣਾ ਵਾ। ਤੇ ਆਪਾਂ ਮਤਲਬ ਘੇਰਾ ਘੂਰਾ ਨਾਪ ਕੇ ਤੇ ਮੈਂ ਇਸ ਮਤਲਬ ਕਿ ਘੇਰਾ ਨਾਪ ਕੇ, ਹਿੱਪ ਨਾਪ ਕੇ ਤੇ ਫਿਰ ਕਟਿੰਗ ਜਿਹੜਾ ਬਾਕੀ ਪੀਸ ਉਹ ਕਟਿੰਗ ਕਰ ਲਿਆ ਸੀ। ਅੱਜ ਤਾਂ ਮੇਰਾ ਕੰਮ ਵੀ ਬਹੁਤ ਜ਼ਿਆਦਾ ਲੇਟ ਹੋ ਗਿਆ, ਕਿਉਂਕਿ ਪਹਿਲਾਂ ਦੀਦੀ ਦਾ ਲਾਈਵ ਚੱਲਣ ਡਿਆ ਉਹਨਾਂ ਤੇ 10 ਵਜੇ ਨਾ ਮੈਂ ਮਤਲਬ ਬੱਚੇ ਉਹ ਤੋਰ ਕੇ ਨਾ, ਕੱਲ੍ਹ ਵੀ ਮੰਗਲਵਾਰ, ਤੇ 10 ਵਜੇ ਫੋਨ ਫੜਿਆ ਤੇ ਦੀਦੀ ਦਾ ਲਾਈਵ ਚੱਲਣ ਡਿਆ, ਫਿਰ ਉਹ ਘੰਟਾ ਸਾਰਾ ਉੱਧਰ ਮਤਲਬ ਲਾਈਵ 'ਚ ਰਹੀ। ਤੇ ਫਿਰ ਇਸ ਤਰ੍ਹਾਂ ਕਿੰਨਾ ਬੜਾ ਤੇ ਮੇਰਾ ਕੰਮ ਹੀ ਸਾਰਾ ਲੇਟ ਹੋ ਜਾਂਦਾ ਵਾ। ਤੇ ਝਾੜੂ ਪੋਚਾ ਮਤਲਬ ਕੀਤਾ ਫਿਰ ਮੈਂ ਮਤਲਬ 12:30, 1 ਮੈਨੂੰ ਵੱਜ ਗਿਆ ਸੀ ਵਿਹਲੀ ਹੁੰਦੀ ਨੂੰ, ਫਿਰ ਵੀ ਇੰਨਾ ਕੁ ਟਾਈਮ ਜਿਹੜਾ ਉਹ ਹੋ ਜਾਂਦਾ ਵਾ, ਆਪਣਾ ਕੰਮ ਲੇਟ ਹੋ ਜਾਂਦਾ ਵਾ ਲਾਈਵ ਦੇ ਚੱਕਰ 'ਚ। ਜੇ ਕਿਸੇ ਦੇ ਲਾਈਵ 'ਚ ਜਾਓ ਫਿਰ ਇੰਨੀ ਛੇਤੀ ਨਹੀਂ ਵੀ ਆਇਆ ਜਾਂਦਾ। ਤੇ ਇੱਥੇ ਨਾ ਸ਼ਾਇਦ ਘੱਟ ਸੀਗਾ ਘੇਰਾ ਤੇ ਮੈਂ ਵਧਾਉਣ ਡਈ ਸੀਗੀ, ਮੈਂ ਕਿਹਾ ਥੋੜ੍ਹਾ ਥੋੜ੍ਹਾ ਵਧਾ ਲੈਂਦੇ ਹਾਂ। ਤੇ ਇੱਥੇ ਹੁਣ ਘੱਟ ਗਿਆ ਸੀਗਾ ਤੇ ਮੈਂ ਕਿਹਾ ਦੀਦੀ ਚੱਲ ਆਪਣੀ ਇਹ ਬੈਲਟ ਪੈ ਜਾਣੀ ਆ। ਤੇ ਕਹਿੰਦੀ ਹਾਂ, ਜਿਸ ਤਰ੍ਹਾਂ ਮਤਲਬ ਸਹੀ ਲੱਗਦਾ ਤੂੰ ਕੱਟ ਲਾ, ਮੈਨੂੰ ਨਹੀਂ ਆਂਦੀ ਪਤਾ, ਇਹਨੂੰ ਪਤਾ ਨਹੀਂ ਦੀਦੀ ਨੂੰ। ਤੇ ਇੱਥੇ ਮੈਂ ਨਾਪ ਤੋਲ ਕੇ ਮਤਲਬ ਪੂਰੀ ਜਿਹੜੀ ਸੂਟ ਦੀ ਕਟਿੰਗ ਜਿਹੜੀ ਕਰਦੀ ਪਈ ਸੀ। ਕਰਨ ਤੋਂ ਬਾਅਦ ਮਤਲਬ ਕਿ 1:30, 2 ਕੁ ਵੱਜ ਹੀ ਗਿਆ ਸੀ ਸਾਨੂੰ, ਡੇਢ ਕੁ ਸੂਟ ਕੱਟਦੇ ਨੂੰ, ਕਿਉਂਕਿ ਲੇਟ ਬੈਠੇ ਅੱਧੇ ਘੰਟਾ ਲੱਗ ਹੀ ਗਿਆ ਸੂਟ ਕੱਟਣ 'ਚ। ਪਹਿਲਾਂ ਨਾਪ ਲਿਆ, ਫਿਰ ਸੂਟ ਕਟਿੰਗ ਕੀਤਾ। ਤੇ ਫਿਰ ਮੈਂ ਦੀਦੀ ਚੱਲ ਗਏ ਸੀਗੇ ਤੇ ਫਿਰ ਮੈਂ ਉਸ ਤੋਂ ਬਾਅਦ ਘੜੀ ਕੁ ਲੰਮੇ ਪਈ, ਮੈਂ ਕਿਹਾ ਚੱਲ ਮੈਂ ਵੀ ਲਾਈਵ ਹੋ ਕੇ ਵੇਹਨੀ ਹਾਂ। ਤੇ ਲਾਈਵ ਹੋਈ ਤੇ ਵਾਹਵਾ ਅੱਧਾ ਕੁ ਘੰਟਾ ਹੀ ਹੋਈ ਹੋਣੀ ਆ। ਤੇ ਮੈਨੂੰ ਇਹ ਕਹਿਣ ਡਈ ਕਿ ਤੂੰ ਮੇਰਾ ਹੁਣੇ ਸੀ ਕੇ ਜਾ, ਦੀਦੀ ਕਹਿਣ ਡੇ ਕਿ ਹੁਣੇ ਸੀ ਕਿ ਹੁਣ ਪੈ ਨਾ ਲੰਮੇ ਨਾ ਪੈ, ਸੌਂ ਨਾ ਜਾਈਂ, ਬਟ ਮੇਰਾ ਦਿਲ ਨਹੀਂ ਕੀਤਾ। ਮੈਂ ਕਿਹਾ ਦੀਦੀ ਅੱਜ ਨਹੀਂ ਮੈਂ ਕੁਛ ਵੀ ਕਰਨਾ, ਮੈਂ ਭਲਕੇ ਕਰੂੰਗੀ, ਇਹਨੂੰ ਕਹਿਣ ਡਈ ਸੀਗੀ। ਚੈਨਲ ਤੇ ਨਵੇਂ ਆਉਂਦੇ ਆ ਨਾ ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਵਾ। ਤੇ ਜੇ ਕੋਈ ਗਲਤੀ ਪੇਸ਼ੀ ਹੁੰਦੀ ਤਦ ਵੀ ਦੱਸਿਆ ਕਰੋ ਕਿ ਤੁਹਾਡੇ ਮਤਲਬ ਕਮੈਂਟ ਨਾਲ ਬੜਾ ਮਤਲਬ ਹੌਸਲਾ ਜਿਹਾ ਮਿਲਦਾ ਵਾ। ਵਧੀਆ ਕਮੈਂਟ, ਵਧੀਆ ਵਧੀਆ ਕਮੈਂਟ ਕਰਿਆ। ਰਾਤ ਦਾ ਟਾਈਮ 7 ਕੁ ਦਾ ਟਾਈਮ ਹੈ, 7:15 ਕੁ ਦਾ। ਤੇ ਇੱਥੇ ਮੈਂ ਪਿਆਜ਼ ਪਿਊਜ਼ ਕੱਟ ਲਏ ਆ ਤੇ ਵੀਰ ਜੀ ਦਾ ਲਾਈਵ ਚੱਲਦਾ ਪਿਆ ਸੀ, ਸੰਜੂ ਵੀਰ ਜੀ ਦਾ। ਮੈਂ ਉਹਨਾਂ ਦੇ ਲਾਈਵ 'ਚ ਗਈ ਤੇ ਇੱਕ ਦੂਜੇ ਨੂੰ ਪੁੱਛਦੇ ਪਏ ਸੀ ਕੀ ਬਣਾਇਆ, ਕੀ ਬਣਾਇਆ। ਮੈਂ ਕਿਹਾ ਕੜ੍ਹੀ ਬਣਾਈ ਤੇ ਮੈਨੂੰ ਸ਼ਾਇਦ ਮਣੀ ਦੀਦੀ ਕਹਿੰਦੀ ਦੀਦੀ ਕੜ੍ਹੀ ਨਾਲ ਰਾਈਸ ਬਣਾ ਲਓ, ਤੇ ਮੇਰਾ ਮਤਲਬ ਦਿਲ ਕਰ ਆਇਆ। ਤੇ ਇੱਥੇ ਮੈਂ ਲੱਗੀ ਆ ਲੂਣ ਵਾਲੇ ਚੌਲ ਬਣਾਉਣ, ਨਮਕੀਨ ਚੌਲ। ਮੈਂ ਕਿਹਾ ਚੱਲ ਲੂਣ ਵਾਲੇ ਬਣਾ ਲੈਂਦੇ ਹਾਂ।
ਕਿ ਫਿੱਕੇ ਕੀ ਬਣਾਉਣੇ ਆ ਕੜ੍ਹੀ ਨਾਲ। ਤੇ ਫਿਰ ਮੈਂ ਇੱਥੇ ਆਪਣਾ ਪਾ ਲਿਆ ਵਾ ਸਰ੍ਹੋਂ ਦਾ ਤੇਲ ਕੜਾਹੀ 'ਚ, ਮੈਂ ਕਿਹਾ ਚੱਲ ਥੋੜ੍ਹਾ ਸੜਦਾ ਨਾ, ਤੇ ਫਿਰ ਮੈਂ ਪਿਆਜ਼ ਪਿਊਜ਼ ਕੱਟ ਲਿਆ, ਸਾਰਾ ਕੁਛ ਕੱਟ ਲਿਆ ਵਾ, ਪਿਆਜ਼ ਆਲੂ ਕਟਿੰਗ ਕਰ ਲਿਆ, ਕੱਟ ਕੇ ਰੱਖ ਲਿਆ। ਤੇ ਚੌਲ ਵੀ ਆਪਾਂ ਸਾਫ਼ ਕਰਕੇ ਧੋ ਲਏ ਆ। ਤੇ ਤੇਲ ਥੋੜ੍ਹਾ ਸੜਦਾ, ਫਿਰ ਆਪਾਂ ਪਾਉਂਦੇ ਆ ਜੀਰਾ ਤੇ ਪਿਆਜ਼, ਸਾਰਾ ਕੁਝ ਮਤਲਬ ਭੁੱਜਦਾ ਪਿਆ ਵਾ ਆਪਾਂ ਨਾ ਕਿ ਹੁਣ ਥੋੜ੍ਹਾ ਜਿਹਾ ਭੁੰਨ ਕੇ ਤੇ ਉਸ ਤੋਂ ਬਾਅਦ ਆਪਾਂ ਮਸਾਲਾ ਤੇ ਲੂਣ ਵਿੱਚ ਮਤਲਬ ਪਾ ਦਾਂਗੇ ਜਿੰਨੀ ਵੀ ਲੋੜ ਆਪਾਂ ਨੂੰ, ਤੇ ਨਾਲ ਚੌਲ ਧੋਤੇ ਆਪਾਂ ਪਾ ਦਾਂਗੇ ਵਿੱਚ। ਸਾਰਾ ਕੁਝ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਪਾਣੀ ਪਾ ਦਿੱਤਾ ਸੀਗਾ ਤੇ ਚੌਲ ਪਾ ਤੇ। ਤੇ ਚੌਲ ਵੈਸੇ ਬੜੀ ਜਲਦੀ ਬਣ ਜਾਂਦੇ ਆ, ਬਹੁਤ ਜਲਦੀ ਮਤਲਬ ਬਣ ਗਏ ਸੀਗੇ ਚੌਲ। ਤੇ ਉਨੀ ਦੇਰ ਤੱਕ ਨਾ ਮੇਰੇ ਭਾਂਡੇ ਪਏ ਸਾਫ਼ ਕਰਨ ਵਾਲੇ ਇਹ ਸਿੰਕ 'ਚ, ਤੇ ਫਿਰ ਮੈਂ ਆਪਣੇ ਲੱਗ ਪਈ ਭਾਂਡੇ ਸਾਫ਼ ਕਰ। ਚੌਲ ਪਾ ਕੇ ਤੇ ਉਸ ਤੋਂ ਬਾਅਦ ਲੱਗ ਪਈ ਸੀਗੀ ਭਾਂਡੇ ਸਾਫ਼ ਕਰਨ। ਤੇ ਵਿੱਚ ਨਾ ਫਤਿਹ ਹੋਣੀ ਡਏ ਸੀ ਨਹਾਉਣ, ਤੇ ਮੈਂ ਕਿਹਾ ਕਿਤੇ ਤਿਲਕ ਤੁਲਕ ਨਾ ਜਾਣ ਬਾਥਰੂਮ 'ਚੋਂ। ਤੇ ਭਾਂਡੇ ਧੋਣ ਤੋਂ ਪਹਿਲਾਂ ਫਿਰ ਮੈਂ ਚੌਲ ਪਾ ਕੇ ਬੱਚਿਆਂ ਲਈ ਹੋ ਗਈ, ਬੱਚੇ ਨਵਾ ਕੇ ਕੱਢੇ ਬਾਹਰ ਦੋਵੇਂ। ਤੇ ਉਸ ਤੋਂ ਬਾਅਦ ਮੇਰੇ ਭਾਂਡੇ ਨਾ ਕਾਫੀ ਜਮ੍ਹਾਂ ਹੋਏ ਸੀਗੇ ਤੇ ਇੱਥੇ ਮੈਂ ਸਾਰੇ ਭਾਂਡੇ ਲੱਗ ਪਈ ਸੀਗੀ ਧੋਣ। ਬੱਚਿਆਂ ਦੇ ਟਿਫਨ ਟੁਫਨ, ਕਿੰਨੇ ਭਾਂਡੇ ਸੀਗੇ ਧੋਣ ਵਾਲੇ, ਤੇ ਉਹ ਲੱਗ ਪਈ ਸੀਗੀ ਧੋਣ। ਤੇ ਉਸ ਤੋਂ ਬਾਅਦ ਚੌਲ ਤੇ ਛੇਤੀ ਬਣ ਗਏ ਸੀ ਤੇ ਬੱਚੇ ਨਵਾ ਕੇ ਲਿਆ ਕੱਢ ਕੇ, ਨਵਾ ਕੇ ਤੇ ਆ ਗਏ ਸੀਗੇ। ਨਹਾ ਕੇ ਉਸ ਤੋਂ ਬਾਅਦ ਇਹਨਾਂ ਨੂੰ ਕੱਪੜੇ ਪਾਏ, ਭਾਂਡੇ ਧੋ ਕੇ ਮੈਂ ਸਾਫ਼ ਕਰਕੇ ਤੇ ਨਾਲ ਹੀ ਸਿੰਕ ਜਿਹੜੇ ਆ ਚੰਗੀ ਤਰ੍ਹਾਂ ਮਾਂਜ ਦਿੰਦੀ ਹੁੰਦੀ। ਮਤਲਬ ਜਦੋਂ ਭਾਂਡੇ ਧੋਵਾਂ ਨਾ ਮੈਂ, ਉਦੋਂ ਦੋ ਵਾਰੀ, ਤਿੰਨ ਵਾਰੀ, ਜਿੰਨੀ ਵਾਰ ਭਾਂਡੇ ਧੋਵਾਂ ਤੇ ਮੈਂ ਉਦੋਂ ਨਾਲ ਦੀ ਨਾਲ ਹੀ ਸਿੰਕ ਜਿਹੜੇ ਸਾਫ਼ ਕਰ ਦਿੰਦੀ ਹਾਂ। ਤੇ ਭਾਂਡੇ ਮੈਂ ਲਾਗੇ ਛਾਨਣੀ 'ਚ ਰੱਖ ਲੈਣੀ, ਜਦੋਂ ਸੁੱਕਦੇ ਆ ਤੇ ਫਿਰ ਮੈਂ ਉਤਲੇ ਛਾਨਣੀ 'ਚ ਟੰਗਦੀ ਹਾਂ। ਤੇ ਗਿੱਲੇ ਭਾਂਡੇ ਜਿਹੜੇ ਮੈਂ ਨਹੀਂ ਰੱਖੇ ਕਦੇ ਵੀ। ਤੇ ਇੱਧਰ ਆਪਣੇ ਬਣ ਗਏ ਆ ਚੌਲ, ਚੌਲ ਬਣ ਗਏ ਤੇ ਬੱਚੇ ਮੰਗਦੇ ਪਏ, ਕਿਉਂਕਿ ਸਵੇਰੇ ਜਾਂਦੇ ਫਿਰ ਦੁਪਹਿਰੇ ਆਣ ਕੇ ਸੌਂਦੇ ਨਹੀਂ, ਤੇ ਇਸ ਵੇਲੇ ਇਹਨਾਂ ਨੂੰ ਹੁੰਦੀ ਕਾਹਲੀ ਜਿਹੀ ਕਿ ਸਾਨੂੰ ਛੇਤੀ ਛੇਤੀ ਅਸੀਂ ਸੌਂ ਜਾਈਏ ਖਾ ਕੇ। ਸੌਂਦੇ ਤੇ ਚਲੋ ਇਹ ਫੋਨ ਫੂਨ ਵੇਖ ਕੇ ਹੀ ਆ ਵੈਸੇ। ਤੇ ਇੱਥੇ ਆਵੇ ਚੌਲ ਬਣ ਗਏ ਤੇ ਆਪਾਂ ਪਾ ਤੇ ਆ ਪਲੇਟਾਂ 'ਚ ਬੱਚਿਆਂ ਨੂੰ। ਤੇ ਚਲੋ ਜੀ ਠੀਕ ਵਾ, ਫਿਰ ਚੌਲ ਖਾ ਲਈਏ ਤੇ ਆਪਾਂ ਆਜੋ ਜਿਹਨੇ ਜਿਹਨੇ ਚੌਲ ਖਾਣੇ ਆ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ ਠੀਕ ਆ, ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।